ਹੁਣ ਆਪਾਂ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦਿਖਾਉਣੇ ਆ ਵੀ ਜਿਹੜੇ ਪਸ਼ੂ ਆਪਦਾ ਦੁੱਧ ਚੁੰਘਦੇ ਆ ਹਨਾ, ਜਾਂ ਕਿਸੇ ਦਾ ਵੀ ਉਹ ਚੁੰਘਦੇ ਹੋਣ, ਵੀ ਉਹ ਇਹ ਉਹ ਜਿਹਾ ਪੁਰਜਾ ਹਨਾ, ਇਹ ਰੋਕਦਾ ਉਸ ਚੀਜ਼ ਨੂੰ।
ਹਾਂਜੀ। ਇਹ ਨਾਮ ਵੀ ਇਹ ਐਂਟੀ ਸਕਿੰਗ ਹੈ ਜੀ।
ਹੂੰ।
ਠੀਕ ਹੈ ਜੀ। ਜਿਵੇਂ ਵੱਛੀਆਂ ਨੂੰ ਦੁੱਧ ਰੋਕਣ ਵਾਸਤੇ ਵੀ ਉਹ ਦੁੱਧ ਨਾ ਪੀਣ, ਠੀਕ ਆ, ਉਹਨਾਂ ਦੇ ਨੱਕ ਤੇ ਲੱਗ ਜੂਗਾ ਜੀ, ਠੀਕ ਹੈ, ਐਂ ਕਰਕੇ, ਠੀਕ ਹੈ।
ਹੂੰ। ਹੂੰ। ਠੀਕ ਹੈ।
ਇੱਥੇ ਆ ਨਟ ਜਿਹਾ ਲੱਗਿਆ ਹੁੰਦਾ ਵਾ, ਇਹ ਕੱਸਿਆ ਜਾਊਗਾ, ਠੀਕ ਹੈ ਜੀ।
ਹੂੰ। ਇਹ ਨੱਕ ਤੇ ਲੱਗ ਜਾਣਾ।
ਬਈ ਜਦੋਂ ਉਹ ਦੁੱਧ ਪੀਣਗੇ, ਠੀਕ ਹੈ, ਉਹਦੇ ਚੁੱਭਣਗੇ ਤੇ ਉਹ ਮੱਝ ਲੱਤ ਚੁੱਭੂਗੀ ਤੇ ਉਹ ਲੱਤ ਮਾਰੂਗੀ ਤਾਂ ਪਾਸੇ ਹੋ ਜਾਊਗੀ, ਵੀ ਉਹਦੇ ਰੋਕਣ ਵਾਸਤੇ ਜੀ।
ਹੂੰ। ਆਹ ਚੀਜ਼ ਉਹਦੇ ਲੇਵੇ ਤੇ ਚੁੱਭੂਗੀ। ਠੀਕ ਹੈ। ਪਾਸੇ ਹੋ ਜੂਗੀ ਵੀ ਇਹ ਦੁੱਧ ਜਿਹੜਾ ਪਸ਼ੂ ਪੀਂਦਾ ਉਹ ਰੋਕਣ ਵਾਸਤੇ ਕਹਿੰਦੇ ਜੀ ਇਹਨਾਂ ਨੂੰ।
ਹਾਂਜੀ, ਇਹਨਾਂ ਨੂੰ ਕਰੀਕਮ ਕਹਿੰਦੇ ਆ।
ਹੂੰ।
ਇਹ ਨਵੀਂ ਆਈਟਮ ਆਈ ਹੈ ਜੀ।
ਹੂੰ।
ਆਹ ਵਾਲ ਹੁੰਦਾ ਜੀ, ਇਹ ਤੇ ਲੱਗ ਜਾਂਦਾ ਹੁੰਦਾ ਜੀ।
ਠੀਕ ਹੈ ਜੀ।
ਇਹ ਪਸ਼ੂਆਂ ਨੂੰ ਨਹਾਉਣ ਵਾਸਤੇ ਹੈ ਜੀ।
ਪਸ਼ੂਆਂ ਨੂੰ ਨਵਾਉਣ ਵਾਸਤੇ ਇੱਥੇ ਪੈਪ ਲੱਗ ਜੂਗੀ ਹਨਾ।
ਇੱਥੇ ਪੈਪ ਲੱਗ ਜੂਗੀ, ਠੀਕ ਆ, ਇੱਥੇ ਐਂ ਕਰਕੇ ਤੇ ਇੱਥੇ ਪੈਪ ਲਾਉ, ਜਿੰਨਾ ਪਾਣੀ ਚਾਹੀਦਾ ਉਹ ਆਈ ਜਾਊਗਾ, ਠੀਕ ਹੈ ਜੀ।
ਹੂੰ। ਹਾਂ, ਇਹ ਹੱਥ ਤੇ ਚੜ। ਠੀਕ ਹੈ।
ਮਤਲਬ ਪਾਣੀ ਦੀ ਵੇਸਟਿੰਗ ਨਹੀਂ ਹੋਊਗੀ ਇਹਨਾਂ ਦੀ,
ਪਾਣੀ ਦੀ ਵੇਸਟਿੰਗ ਵੀ ਨਹੀਂ ਹੁੰਦੀ, ਪਾਣੀ ਦੇ ਨਾਲ ਨਾਲ ਦੀ ਨਾਲ ਹੀ ਉਹ ਸਾਫ਼ ਕਚਰਾ ਸਾਫ਼ ਕਰੀ ਜਾਊਗਾ ਚਮੜੀ ਤੋਂ ਹਨਾ।
ਨਾਲ ਦੀ ਨਾਲ ਆਊਗਾ। ਹਾਂਜੀ, ਇੱਥੇ ਵਾਲ ਲੱਗਿਆ ਹੁੰਦਾ, ਜਦੋਂ ਮਰਜ਼ੀ ਦੀ ਬੰਦ ਕਰ ਸਕਦੇ ਹਾਂ, ਠੀਕ ਹੈ ਜੀ।
ਇਹਨੂੰ ਬੰਦ ਕਰ ਸਕਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਮੋਗੇ ਦੇ ਵਿੱਚ ਖੜੇ ਆਂ ਜੀ ਸੋਨੀ ਇੰਟਰਪ੍ਰਾਈਜ਼ਸ ਦੇ ਉੱਤੇ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹੋ ਜਿਹਾ ਸਮਾਨ ਦਿਖਾਉਣਾ। ਕਈ ਵਾਰੀ ਆਪਾਂ ਨੂੰ ਨਾ ਸਮਾਨ ਮਿਲਦਾ ਨਹੀਂ ਹੁੰਦਾ, ਉਹ ਕਿਤੋਂ ਮਿਲਦਾ ਕਿਉਂ ਨਹੀਂ ਹੁੰਦਾ? ਛੋਟੀਆਂ ਆਈਟਮਾਂ ਹੁੰਦੀਆਂ ਉਹ, ਜਿਵੇਂ ਕਿ ਆਹ ਦੇਖ ਲਓ, ਇਹ ਕੀ ਚੀਜ਼ ਹੈ? ਜਿਹੜਾ ਪਸ਼ੂ ਆਪਦਾ ਦੁੱਧ ਚੁੰਘਦਾ ਉਹਦੇ ਵਾਸਤੇ ਹੈ। ਸਾਰੀ 80 ਰੁਪਈਆਂ ਦੀ ਆਈਟਮ ਹੈ ਇਹ। ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ, ਜਿਵੇਂ ਆਹ ਦੇਖ ਲਓ ਤੁਸੀਂ, ਇਹ machine ਹੈ ਧੂੰਆਂ ਕਰਨ ਵਾਲੀ, ਫੋਗ ਉਤਪੰਨ ਕਰਨ ਵਾਲੀ, ਮੱਛਰ ਤੋਂ ਰੋਕਦੀ ਹੈ, ਮੱਛਰ ਨਹੀਂ ਆਉਂਦੇ। ਆਹ ਬੜੀ ਕਮਾਲ ਦੀ ਚੀਜ਼ ਹੈ। ਅੱਜ ਕੱਲ ਮੱਖੀਆਂ ਜਿਹੜੀਆਂ, ਉਹਨਾਂ ਦਾ ਆਪਾਂ ਨੂੰ ਕਿਤੋਂ ਇਲਾਜ ਹੀ ਨਹੀਂ ਮਿਲੀ ਜਾਂਦਾ ਨਾ ਪਸ਼ੂਆਂ ਵਾਸਤੇ, ਮੱਖੀਆਂ ਦਾ ਆਪਾਂ ਕਿਵੇਂ ਨਿਬੇੜਾ ਕਰ ਸਕੀਏ। ਆਹ ਜਿਹੜੀ ਚੀਜ਼ ਹੈ ਨਾ, ਇਹਦੇ ਵਿੱਚ ਪੁੜੀ ਪੈ ਜਾਂਦੀ ਹੈ, ਇੱਕ ਮਹੀਨਾ ਕੱਢੂਗੀ, ਮੱਖੀਆਂ ਆਉਂਦੀਆਂ ਹੀ ਨਹੀਂ, ਸਾਰੀਆਂ ਮੱਖੀਆਂ ਇਹਦੇ ਵਿੱਚ ਵੜ ਜਾਣੀਆਂ। ਹੋਰ ਵੀ ਜਿਵੇਂ ਪੈਪਾਂ ਹੋ ਗਈਆਂ, ਆਹ ਟੈਗ ਪਏ ਆ, ਆਹ ਦੇਖ ਲਓ, ਆਹ ਟੈਗ ਹੋ ਗਏ। ਇਹ ਚੀਜ਼ਾਂ ਆਪਾਂ ਤੁਹਾਨੂੰ ਅੱਜ ਵਾਲੀ ਵੀਡੀਓ ਦੇ ਵਿੱਚ ਦਿਖਾਉਣੀਆਂ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਐਡਰੈਸ ਆਪਾਂ ਤੁਹਾਨੂੰ ਦੱਸਤਾ ਹੈ, ਬਾਕੀ ਨੰਬਰ ਹੈ ਜਿਹੜਾ ਉਸ ਸਕਰੀਨ ਤੇ ਮਿਲ ਜਾਣਾ, ਘਰੇ ਬੈਠੇ ਮੰਗਵਾ ਸਕਦੇ ਹੋ, ਜੇ ਇੱਥੇ ਆ ਕੇ ਲੈ ਕੇ ਜਾਓਗੇ ਉਹ ਬਾਹਲੀ ਵਧੀਆ ਚੀਜ਼ ਹੈ ਹਨਾ। ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਹੁਣ ਆਪਾਂ ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਉਣੇ ਆ, ਉਹਦਾ ਪ੍ਰਾਈਜ਼ ਵੀ ਦੱਸਾਂਗੇ। ਆਪਣੀ ਇਹ ਵੀਡੀਓ ਜੇ ਤੁਹਾਨੂੰ ਵਧੀਆ ਲੱਗੇ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਚਲੋ ਫਿਰ ਕਰਦੇ ਹਾਂ ਆਪਾਂ ਬਾਈ ਜੀ ਹੋਰਾਂ ਨਾਲ ਗੱਲਬਾਤ, ਆਇਓ। ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੈਸੇ ਤਾਂ ਮੈਂ ਆਪਣਾ ਦੱਸ ਹੀ ਦਿੱਤਾ ਹਨਾ ਵੀ ਆਪਣੇ ਕੋਲੇ ਅੱਜ ਆਪਾਂ ਇਸ ਵੀਡੀਓ 'ਚ ਕਿਹੜੇ ਕਿਹੜੇ ਸਮਾਨ ਦੀ ਗੱਲ ਕਰਨੀ ਹੈ, ਪਰ ਆਪਾਂ ਨੂੰ ਲੋਕੇਸ਼ਨ ਦੱਸੋ ਪਹਿਲਾਂ ਵੀ ਆਪਣੀ ਲੋਕੇਸ਼ਨ ਕੀ ਆ।
ਆਪਣੀ ਲੋਕੇਸ਼ਨ ਆਪਾਂ ਮੋਗੇ ਤੋਂ ਆਈ, ਸੋਨੀ ਇੰਟਰਪ੍ਰਾਈਜ਼ ਆਪਣੀ ਫਰਮ ਹੈਗੀ ਆ।
ਠੀਕ ਹੈ ਜੀ। ਹੂੰ।
ਇਹ ਆਪਣਾ ਸਾਨੂੰ ਸੌਖਾ ਜੀ, ਜਦੋਂ ਆਪਣਾ ਬੱਸ ਅੱਡੇ ਦਾ ਚੌਂਕ ਨਹੀਂ ਆਉਂਦਾ ਵਾ, ਉੱਥੋਂ ਤੁਸੀਂ ਯੂ ਟਰਨ ਲੈ ਕੇ, ਠੀਕ ਹੈ ਜੀ, ਦੋ ਗਲੀਆਂ ਛੱਡ ਦੇਣੀ ਖੱਬੇ ਹੱਥ ਵਾਲੀਆਂ ਆਪਣੀਆਂ, ਠੀਕ ਹੈ, ਤੀਜੀ ਗਲੀ ਅੰਦਰ ਵੜ ਜਿਓ, ਗੁਰਦੁਆਰਾ ਨਜ਼ਰ ਆਊਗਾ ਤੁਹਾਨੂੰ, ਠੀਕ ਹੈ ਜੀ।
ਹੂੰ। ਠੀਕ ਹੈ ਜੀ। ਹੂੰ।
ਉਹਦੇ ਨਾਲ ਹੀ ਆਪਣੀ ਫਰਮ ਆ ਸੋਨੀ ਇੰਟਰਪ੍ਰਾਈਜ਼ ਦੀ।
ਠੀਕ ਹੈ ਜੀ। ਠੀਕ ਹੈ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਕਿਹੜਾ ਕਿਹੜਾ ਸਮਾਨ ਵਿਖਾਉਣਾ ਹੈ ਨਾ ਆਪਣੇ ਦਰਸ਼ਕਾਂ ਨੂੰ?
ਵੈਸੇ ਆਪਣੇ ਸਾਰੇ ਸਮਾਨ ਹੁੰਦੇ, ਵੱਡੇ ਸਮਾਨ ਤੁਹਾਨੂੰ ਦੱਸ ਹੀ ਦਿੱਤੇ ਸੀ, ਠੀਕ ਹੈ ਜੀ।
ਹੂੰ।
ਮੰਨ ਲਓ ਛੋਟੇ ਸਮਾਨ ਵੀ ਆਪਣੇ ਕੋਲ, ਉਹ ਤੁਹਾਨੂੰ ਦਿਖਾ ਦਿੰਦੇ ਕਿਵੇਂ ਹੈ ਜੀ। ਆਹ ਦੇਖ ਲਓ ਜੀ, ਆਹ ਸਾਰੇ ਸਮਾਨ ਛੋਟੇ ਛੋਟੇ ਆਪਣੇ ਕੋਲ ਪਾਰਟ ਡੇਅਰੀ ਫਾਰਮ ਦੇ ਸਾਰੇ ਸਮਾਨ ਮਿਲਣਗੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਜੀ ਜਿਹੜਾ ਆਪਣੇ ਕੋਲੇ ਹੁਣ ਇਹ ਨਿੱਕਾ ਨਿੱਕਾ ਸਮਾਨ ਪਿਆ ਹਨਾ, ਇਹ ਤਾਂ ਉਹ ਚੀਜ਼ ਨਹੀਂ ਜਿਹੜੀ ਆਪਣੇ ਮਿਲਕਿੰਗ ਮਸ਼ੀਨਾਂ ਦੇ ਉੱਤੇ ਲੱਗਦੇ ਹੁੰਦੇ ਪੰਪ ਜੇ?
ਹਾਂਜੀ, ਇਹ ਆਪਣੇ ਇਹਨੂੰ ਕਲੌ ਕਹਿੰਦੇ ਜੀ ਆਪਣਾ, ਠੀਕ ਹੈ। ਇਹ ਜੀਆ ਦੇ ਆਪਣੇ ਆ, ਠੀਕ ਹੈ ਜੀ।
ਠੀਕ ਹੈ ਜੀ। ਹੂੰ ਹੂੰ।
ਹਾਂ, ਇਹਨਾਂ ਦਾ ਪ੍ਰਾਈਸ 3500 ਰੁਪਈਆ ਵਾ, ਠੀਕ ਹੈ ਜੀ।
ਠੀਕ ਹੈ ਜੀ।
ਆਹ ਹੁੰਦਾ ਕਲਾ ਟੌਪ, ਇਹਦੇ ਉੱਪਰ ਲੱਗਦਾ ਹੁੰਦਾ ਜੀ। ਜੇ ਕਿ ਟੁੱਟ ਟੁੱਟ ਜਾਵੇ ਤਾਂ ਐਕਸਟਰਾ ਵੀ ਆਪਾਂ ਨੂੰ ਮਿਲ ਜਾਂਦਾ ਹੁੰਦਾ ਪਾਰਟ।
ਠੀਕ ਹੈ ਜੀ।
ਠੀਕ ਹੈ ਜੀ। ਇਹ ਹੈਗਾ ਆਪਣਾ 1000 ਰੁਪਏ ਦਾ ਜੀ।
1000 ਰੁਪਏ। ਇਹਦੇ ਆਪਾਂ ਗਾਰੰਟੀ ਵਾਰੰਟੀ ਵੀ ਰਹਿੰਦੀ ਕੋਈ?
ਠੀਕ ਹੈ ਜੀ। ਕਿਹੜੀ? ਇਹਨਾਂ ਦੀ ਗਾਰੰਟੀ ਕੋਈ ਨਹੀਂ ਹੁੰਦੀ ਜੀ ਇਹਨਾਂ ਦੀ। ਠੀਕ ਆ, ਇੰਪੋਰਟਡ ਸਮਾਨ ਆਪਣਾ।
ਠੀਕ ਹੈ ਜੀ।
ਠੀਕ ਆ, ਜੋ ਵੀ ਰੇਟ ਡਾਲਰ ਤੇ ਡਿਪੈਂਡ ਕਰਦਾ, ਥੋੜਾ ਮੋਟਾ ਉੱਪਰ ਥੱਲੇ ਹੋ ਜਾਂਦਾ ਹੁੰਦਾ ਜੀ।
ਠੀਕ ਹੈ ਜੀ।
ਠੀਕ।
ਇਹ ਕੀ ਚੀਜ਼ ਹੈ?
ਇਹ ਡਰਿੰਕੀ ਬੋਲ ਆ, ਇਹ ਆਪਣੇ ਬੱਕਰੀਆਂ ਨੂੰ ਪਾਣੀ ਪਿਆਉਣ ਵਾਸਤੇ ਹੁੰਦਾ ਜੀ। ਠੀਕ ਹੈ ਜੀ।
ਅੱਛਾ, ਇਹ ਬੱਕਰੀਆਂ ਨੂੰ ਪਾਣੀ ਪਿਆਉਣ ਵਾਸਤੇ ਆ।
ਹਾਂਜੀ, ਇਹ 'ਚ ਪਾਣੀ ਆਊਗਾ, ਠੀਕ ਹੈ, ਤੇ ਮੂੰਹ ਲਾ ਕੇ ਪਾਣੀ ਪੀਣਗੇ।
ਇਹ ਬੰਦ ਫਿਰ ਆਟੋਮੈਟਿਕ ਹੀ ਹੋ ਜਾਂਦਾ?
ਹਾਂਜੀ, ਆਟੋਮੈਟਿਕ ਹੁੰਦਾ ਜੀ।
ਆਟੋਮੈਟਿਕ ਬੰਦ ਹੋ ਜਾਊਗਾ ਤੇ ਇਹ ਖੁਰਨੀਆਂ ਦੇ ਅੱਗੇ ਲੱਗ ਜਾਂਦਾ ਹੋਣਾ ਹਨਾ?
ਹਾਂਜੀ ਹਾਂਜੀ ਹਾਂਜੀ, ਖੁਰਲੀਆਂ ਦੇ ਅੱਗੇ ਲੱਗ।
ਤੇ ਇਹਦਾ ਕੀ ਪ੍ਰਾਈਸ ਰਹੂਗਾ ਆਪਣੇ ਕੋਲੇ?
ਇਹਦਾ ਪ੍ਰਾਈਸ 600 ਰੁਪਏ ਰਹੂਗਾ ਜੀ।
ਤੇ ਇਹ ਜੇ ਘਰੇ ਬੈਠਿਆਂ ਨੇ ਮੰਗਵਾਉਣੇ ਹੋਣ, ਮੰਨ ਲਓ ਬਲਕ ਚ ਮੰਗਵਾਉਣੇ ਹੋਣ, ਫਿਰ ਤਾਂ ਆਪਾਂ ਭੇਜ ਹੀ ਦੇਵਾਂਗੇ ਚੀਜ਼ ਉਸ ਹਿਸਾਬ ਨਾਲ।
ਇਹ ਹਾਂ, ਹਾਂਜੀ ਹਾਂਜੀ, ਮੰਗਾਂਗੇ। ਜੇ ਬਲਕ 'ਚ ਮੰਗਾਉਂਦੇ ਫਿਰ ਭੇਜ ਸਕਦੇ ਆਪਾਂ ਜੀ।
ਠੀਕ ਹੈ ਜੀ, ਘਰੇ ਵੀ ਡਿਲੀਵਰੀ ਹੋ ਜੂ ਹਨਾ?
ਹਾਂਜੀ ਹਾਂਜੀ। ਆਹ ਬਕਟ ਆ ਜੀ, ਇਹ ਦੁੱਧ ਪੀਣ ਵਾਸਤੇ ਜੀ।
ਤੇ ਇਹ ਬਕਟ ਕਾਹਦੇ ਵਾਸਤੇ ਆ?
ਇੱਥੇ ਨਿੱਪਲ ਲੱਗੀ ਹੋਊਗੀ, ਠੀਕ ਹੈ ਜੀ।
ਇੱਥੇ ਨਿੱਪਲ ਲੱਗ ਜੂਗੀ।
ਆਹ ਨਿੱਪਲ ਹੁੰਦੀ ਹੈ, ਠੀਕ ਹੈ।
ਠੀਕ ਹੈ ਜੀ।
ਇਹ 'ਚ ਦੁੱਧ ਪਾ ਦਿਓ ਤੇ ਬੱਚਿਆਂ ਨੂੰ ਦੁੱਧ ਪਿਆਉਣਾ ਹੁੰਦਾ ਜੀ।
ਅੱਛਾ, ਉੱਤੋਂ ਦੁੱਧ ਪਾਈ ਜਾਵਾਂਗੇ, ਇੱਧਰ ਬੱਚੀਆਂ ਆਪਣੀਆਂ ਦੁੱਧ ਪੀ ਜਾਣਗੀਆਂ।
ਹਾਂਜੀ ਹਾਂਜੀ, ਇਹਦਾ ਪ੍ਰਾਈਸ ਵੀ 600 ਰੁਪਏ ਹੋਊਗਾ ਜੀ।
ਇਹਦਾ ਵੀ 600 ਪ੍ਰਾਈਜ਼ ਆ।
600 ਰੁਪਏ ਹੋਊਗਾ ਜੀ।
ਇਹ ਵੀ ਆਪਾਂ ਘਰੇ ਬੈਠੇ ਮੰਗਵਾ ਸਕਦੇ ਹਾਂ, ਬਾਕੀ ਆ ਕੇ ਲੈ ਕੇ ਜਾਣਗੇ ਤਾਂ ਬਾਹਲੀ ਵਧੀਆ ਗੱਲ ਹੈ।
ਤੁਸੀਂ ਮੰਗਾ ਸਕਦੇ ਜੀ। ਹਾਂਜੀ, ਆਹ ਡਰਿੰਕਿੰਗ ਬੋਲ ਆ ਜੀ, ਇਹ ਵੱਡੇ ਆ, ਇਹ ਗਾਵਾਂ ਦੇ ਪਾਣੀ ਪੀਣ ਵਾਸਤੇ ਜੀ।
ਇਹ ਅੱਛਾ, ਇਹ ਗਾਵਾਂ ਦੇ ਪਾਣੀ ਪੀਣ ਵਾਸਤੇ, ਉਹ ਪਹਿਲਾਂ ਵਾਲੇ ਬੱਕਰੀਆਂ ਵਾਸਤੇ ਸੀ ਹਨਾ?
ਹਾਂਜੀ, ਉਹ ਬੱਕਰੀਆਂ ਲਈ ਸੀ, ਇਹ ਗਾਵਾਂ ਦੀ ਹੈ ਜੀ। ਇਹ ਜਦੋਂ ਟੱਚ ਕਰਨਗੇ ਪਾਣੀ ਆਉਣਾ ਸ਼ੁਰੂ ਹੋ ਜਾਊਗਾ, ਜਦੋਂ ਛੱਡਣਗੇ ਤਾਂ ਪਾਣੀ ਬੰਦ ਹੋ ਜਾਊਗਾ।
ਤੇ ਇਹਨੂੰ ਛੱਡਣਗੇ ਤਾਂ ਪਾਣੀ ਆਉਣਾ ਬੰਦ ਹੋ ਜਾਊਗਾ। ਠੀਕ ਹੈ ਜੀ।
ਤੇ ਇਹਦਾ ਪ੍ਰਾਈਸ 1000 ਰੁਪਏ ਰਹੂਗਾ ਜੀ।
ਇਹਦਾ 1000 ਰੁਪਇਆ ਪ੍ਰਾਈਜ਼ ਹੈ।
ਹਾਂਜੀ,
ਠੀਕ ਹੈ ਜੀ। ਇਸ ਤੋਂ ਇਲਾਵਾ ਆਪਣੇ ਕੋਲੇ ਹੋਰ ਕਿਹੜਾ ਕਿਹੜਾ ਸਮਾਨ ਹੈ? ਜਿਵੇਂ ਕਿ ਆਹ ਕੀ ਚੀਜ਼ਾਂ?
ਇਹ ਸ਼ੈੱਲ ਹੁੰਦੇ ਜੀ, ਜਿਹੜੇ ਆਪਣੇ ਲਾਈਨਰ ਹੁੰਦੇ ਆ, ਜਿਹੜੇ ਥਣਾਂ ਨੂੰ ਲੱਗਦੇ ਹੁੰਦੇ ਜੀ, ਉਹਦੇ ਵਿੱਚ ਪਾਉਣ ਵਾਸਤੇ ਹੁੰਦੇ ਜੀ।
ਹੂੰ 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 ਠੀਕ ਹੈ।
ਇਹਨਾਂ ਨੂੰ ਸ਼ੈੱਲ ਕਹਿੰਦੇ, ਸਟੀਲ ਦੇ ਹੁੰਦੇ ਜੀ।
ਨਹੀਂ, ਇਹ ਮਿਲਕਿੰਗ machine ਦੇ ਕੰਮ ਦੀ ਚੀਜ਼ ਹੈ।
ਮਿਲਕੀ machine ਜਿਵੇਂ ਚੁਆਈ ਦੇ ਵਾਸਤੇ ਉਹਨਾਂ ਦੇ ਲੱਗਦੇ ਜੀ।
ਹੂੰ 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 ਇਹਨਾਂ ਦਾ ਪ੍ਰਾਈਜ਼ ਕੀ ਰਹਿਣਾ ਆਪਣੇ ਕੋਲੇ?
ਇਹਨਾਂ ਦਾ ਪ੍ਰਾਈਸ ਰਹੂਗਾ ਜੀ 1200 ਰੁਪਏ ਜੀ ਸਰ।
1200 ਰੁਪਏ। ਠੀਕ ਹੈ ਜੀ। ਉਸ ਤੋਂ ਇਲਾਵਾ ਇਹ ਦਵਾਈਆਂ ਵਗੈਰਾ ਹਨਾ?
ਬਾਕੀ ਆ ਆਪਣੇ ਹੂਫ ਦਾ ਸਮਾਨ ਆ ਗਿਆ ਜੀ, ਠੀਕ ਹੈ ਜੀ। ਆਹ ਬੈਂਡੇਜ ਹੋ ਗਈ, ਜਿੱਥੇ ਗਾਵਾਂ ਦੇ ਜ਼ਖਮਾਂ ਵਾਸਤੇ ਹੁੰਦੀ ਹੈ ਜੀ, ਠੀਕ ਹੈ।
ਹੂੰ ਠੀਕ ਹੈ ਜੀ।
ਇਹਦਾ ਪ੍ਰਾਈਸ 250 ਰੁਪਏ ਜੀ, ਠੀਕ ਹੈ।
ਇਹਦਾ ਪ੍ਰਾਈਜ਼ 250 ਆ।
ਆਹ ਆਪਣੀ ਹੂਫ ਡਿਸਕ ਹੋ ਗਈ ਜੀ,
ਹੂੰ
ਠੀਕ ਹੈ ਜੀ, ਖੁਰਾਂ ਨੂੰ ਸਾਫ਼ ਕਰਨ ਵਾਸਤੇ।
ਹੂੰ ਇਹ ਖੁਰਾਂ ਨੂੰ ਸਾਫ਼ ਕਰ ਵੀ ਆਪਣੇ ਕੋਲੇ ਟੋਟਲ ਸਮਾਨ ਹੀ ਪਿਆ, ਭਾਵੇਂ ਤਾਂ ਛੋਟੇ ਤੋਂ ਛੋਟਾ ਲੈ ਲਈਏ ਆਪਾਂ, ਭਾਵੇਂ ਵੱਡੇ ਤੋਂ ਵੱਡਾ ਲੈ ਲਈਏ ਹਨਾ?
ਹਾਂਜੀ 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 ਹਾਂਜੀ।
ਠੀਕ ਹੈ ਜੀ। ਇਹ ਖੁਰਾਂ ਨੂੰ ਸਾਫ਼ ਕਰਨ ਵਾਲਾ ਹੋ ਗਿਆ, 700 ਰੁਪਇਆ ਇਹਦਾ ਪ੍ਰਾਈਜ਼ ਆ।
ਤੇ ਇਹਦਾ ਪ੍ਰਾਈਸ ਆਪਣੇ 700 ਰੁਪਏ ਰਹੂਗਾ ਜੀ। ਆਹ ਹੂਫ ਸਪਰੇਅ ਆ ਜੀ, ਠੀਕ ਹੈ ਜੀ, ਇੰਪੋਰਟਡ ਆ, ਵਧੀਆ ਚਾਹੀ, ਜਿੱਥੇ ਜ਼ਖਮ ਹੋਊਗਾ, ਠੀਕ ਹੈ, 100 ਵਾਰੀ ਸਪਰੇਅ ਕਰਦੀ ਹੈ ਜੀ, ਠੀਕ ਹੈ।
ਹੂੰ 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 ਹੂੰ
ਇਹਦਾ ਪ੍ਰਾਈਸ 1700 ਰੁਪਏ ਰਹੂਗਾ ਜੀ।
ਵੀ ਇਹਦੇ ਨਾਲ ਆਪਾਂ 100 ਵਾਰੀ ਸਪਰੇਅ ਕਰ ਸਕਦੇ ਹਾਂ।
ਹਾਂਜੀ ਹਾਂਜੀ, 100 ਵਾਰੀ ਕਰਦੇ। ਆਹ ਵੁੱਡ ਬਲੋਕ ਹੁੰਦੇ ਜੀ, ਇਹ ਪੈਰਾਂ ਥੱਲੇ ਲੱਗਦੇ ਹੁੰਦੇ ਜੀ, ਜਿੱਥੇ ਜ਼ਖਮ ਹੁੰਦੇ ਜੀ, ਐਂ ਜੋੜਾ ਲੱਗ ਜੂਗਾ, ਠੀਕ ਹੈ ਜੀ।
ਠੀਕ ਹੈ ਜੀ। ਅੱਛਾ, ਇਹ ਪੈਰਾਂ ਦੇ ਥੱਲੇ ਐਂ ਲੱਗ ਜਾਣੇ ਆ।
ਆਹ ਉਹਨਾਂ ਦੀ ਦਵਾਈਆਂ ਹੁੰਦੀਆਂ ਕੈਮੀਕਲ।
ਵੀ ਇਹ ਉਹ ਪਸ਼ੂਆਂ ਵਾਸਤੇ ਹੋਣੇ ਜਿਨ੍ਹਾਂ ਦੇ ਮੂੰਹ ਖੁਰ ਵਗੈਰਾ ਹੋ ਜਾਂਦਾ ਹੈ, ਖੁਰਾਂ ਦੇ ਥੱਲੇ ਜ਼ਖਮ ਹੋ ਜਾਂਦੇ ਆ ਹਨਾ, ਤੇ ਇਹ ਲੱਗ ਜਾਣਾ ਥੱਲੇ।
ਹਾਂਜੀ ਹਾਂਜੀ, ਜਿਹੜੇ ਖੁਰ ਥੱਲੇ ਜ਼ਖਮ ਹੋ ਜਾਂਦੇ ਆ।
ਇਹਦਾ ਕੀ ਪ੍ਰਾਈਜ਼ ਰਹਿਣਾ ਆਪਣੇ ਕੋਲੇ?
ਹਾਂਜੀ, ਠੀਕ ਹੈ ਜੀ। ਇਹਦਾ ਸਿੰਗਲ ਪੀਸ ਆਈ ਹੈ, ਹੁਣ 150 ਦਾ ਵੇਚਦੇ ਆ, ਹੁਣ 100 ਦਾ ਰਹੂਗਾ ਆਪਣਾ।
ਹੂੰ ਹੂੰ ਤੇ ਕਿਵੇਂ ਸਿੰਗਲ ਪੀਸ 150 ਦਾ?
100 ਸਿੰਗਲ ਪੀਸ 150 ਦਾ ਵਾ, ਠੀਕ ਹੈ ਜੀ। ਜੇ ਜੋੜੇ ਲੈਣੇ ਆ 200 ਦਾ ਜੀ।
ਫਿਰ 200 ਦਾ। ਠੀਕ ਹੈ, ਪੇਅਰ 200 ਦਾ ਹੋ ਜਾਊਗਾ।
ਹਾਂਜੀ, ਠੀਕ ਹੈ। ਹਾਂਜੀ, ਆਹ ਪੇਸਟ ਅਲੱਗ ਲੈਣੀ ਪਊਗੀ, ਠੀਕ ਆ।
ਠੀਕ ਹੈ ਜੀ। ਹੂੰ ਹੂੰ
ਇਹ ਥੱਲੇ ਪੈਰਾਂ ਤੇ ਵੀ ਲਾਣੀ ਹੁੰਦੀ ਆ, ਦੋਨਾਂ ਨੂੰ ਮਿਲਾ ਕੇ, ਠੀਕ ਹੈ, ਪੇਸਟ ਬਣਾ ਲੈਣੀ ਆ ਤੇ ਥੋੜ੍ਹੀ ਥੋੜ੍ਹੀ ਤੇ ਲਾਣੀ ਹੁੰਦੀ ਹੈ, ਠੀਕ ਹੈ।
ਹੂੰ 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 ਠੀਕ ਹੈ ਜੀ।
ਇਹਦਾ ਰਹੂਗਾ ਪ੍ਰਾਈਸ ਆਪਣਾ 500 ਰੁਪਏ ਜੀ।
ਠੀਕ ਹੈ ਜੀ।
ਜੇ ਵੱਡੇ ਲੈਣੇ ਜੀ, ਠੀਕ ਆ, ਆਹ ਉਸ ਤੋਂ ਵੱਡਾ ਹੋ ਗਿਆ ਜੀ, ਠੀਕ ਆ, ਉਹ ਆਪਣੇ 100 ml ਦਾ ਹੋ ਗਿਆ, ਇਹ 400 ml ਦਾ ਹੁੰਦਾ ਜੀ।
ਹੂੰ ਨਹੀਂ, ਇਹ ਜੇ ਇਹ ਇੱਕ ਪਸ਼ੂ ਵਾਸਤੇ, ਜ਼ਿਆਦਾ ਪਸ਼ੂਆਂ ਵਾਸਤੇ ਹੋਊ ਫਿਰ?
ਇਹ ਦੋ ਪਸ਼ੂਆਂ ਵਾਸਤੇ ਜੀ, ਇਹ ਘੱਟੋ ਘੱਟ ਪੰਜ ਪਸ਼ੂਆਂ ਵਾਸਤੇ ਜੀ।
ਇਹ ਪੰਜ ਪਸ਼ੂਆਂ ਵਾਸਤੇ, ਚੀਜ਼ ਉਹੀ ਆ।
ਹਾਂਜੀ, ਚੀਜ਼ ਉਹੀ ਹੈ ਜੀ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਹੁਣ ਜੇ ਆਪਾਂ ਇੱਧਰ ਨਿਗਾਹ ਮਾਰੀਏ ਹਨਾ, ਇਹ ਕੀ ਸਮਾਨ ਪਿਆ ਆਪਣੇ ਕੋਲੇ?
ਆਹ ਆਪਣੀਆਂ ਟੈਪੀਆਂ ਹੋ ਗਈਆਂ। ਠੀਕ ਹੈ ਜੀ, ਇਹਦਾ ਪ੍ਰਾਈਸ ਰਹੂਗਾ 50 ਰੁਪਏ ਜੀ।
ਇਹ 50 ਰੁਪਏ ਦੀ ਆਈਟਮ ਹੈ।
ਵਾਲਪੁਰ ਟੈਪੀ ਕਹਿੰਦੇ ਹੁੰਦੇ ਜੀ। ਠੀਕ ਹੈ, ਇਹ ਆਪਣੇ ਫੋਗਰ ਹੋ ਗਏ, ਜਿਵੇਂ ਫੋਗਰਾਂ ਸੇ ਲਾਉਣ ਹੁੰਦੇ, ਇਹ ਐਲਬੋ ਹੁੰਦੀ ਹੈ ਆਪਣੀ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ, ਆਹ ਵੀ ਸੇਮ ਹੀ ਹੋ ਗਿਆ। ਠੀਕ ਹੈ ਜੀ, ਆਹ ਸੇਮ ਹੀ ਹੋ ਗਿਆ।
ਇਹ ਤਾਂ ਸੇਮ ਹੀ ਉਹ ਚੀਜ਼ ਹੈ ਹਨਾ।
ਆਹ ਟੀ ਹੋ ਗਿਆ ਜੀ।
ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦਿਖਾਉਣੇ ਆ ਵੀ ਜਿਹੜੇ ਪਸ਼ੂ ਆਪਦਾ ਦੁੱਧ ਚੁੰਘਦੇ ਆ ਹਨਾ, ਜਾਂ ਕਿਸੇ ਦਾ ਵੀ ਉਹ ਚੁੰਘਦੇ ਹੋਣ, ਵੀ ਉਹ ਇਹ ਉਹ ਜਿਹਾ ਪੁਰਜਾ ਹਨਾ, ਇਹ ਰੋਕਦਾ ਉਸ ਚੀਜ਼ ਨੂੰ।
ਹਾਂਜੀ,
ਇਹ
ਇਹ ਨਾਮ ਵੀ ਇਹ ਐਂਟੀ ਸਕਿੰਗ ਹੈ ਜੀ। ਠੀਕ ਹੈ ਜੀ, ਜਿਵੇਂ ਵੱਛੀਆਂ ਨੂੰ ਦੁੱਧ ਰੋਕਣ ਵਾਸਤੇ ਵੀ ਉਹ ਦੁੱਧ ਨਾ ਪੀਣ, ਠੀਕ ਆ, ਉਹਨਾਂ ਦੇ ਨੱਕ ਦੇ ਲੱਗ ਜੂਗਾ ਜੀ। ਠੀਕ ਹੈ, ਐਂ ਕਰਕੇ, ਠੀਕ ਹੈ, ਇੱਥੇ ਆ ਨਟ ਜਿਹਾ ਲੱਗਿਆ ਹੁੰਦਾ ਵਾ, ਇਹ ਕੱਸਿਆ ਜਾਊਗਾ, ਠੀਕ ਹੈ ਬਾਈ, ਜਦੋਂ ਉਹ ਦੁੱਧ ਪੀਣਗੇ, ਠੀਕ ਹੈ, ਉਹ ਚੁੱਭਣਗੇ ਤੇ ਉਹ ਮੱਝ ਲੱਤ ਚੁੱਭੂਗੀ ਤੇ ਉਹ ਲੱਤ ਮਾਰੂਗੀ ਤਾਂ ਪਾਸੇ ਹੋ ਜਾਊਗੀ, ਵੀ ਉਹਦੇ ਰੋਕਣ ਵਾਸਤੇ ਜੀ।
ਠੀਕ ਹੈ। ਇਹ ਨੱਕ ਤੇ ਲੱਗ ਜਾਣਾ। ਆਹ ਚੀਜ਼ ਉਹਦੇ ਲੇਵੇ ਤੇ ਚੁੱਭੂਗੀ। ਠੀਕ ਹੈ, ਪਾਸੇ ਹੋ ਜੂਗੀ। ਵੀ ਇਹ ਦੁੱਧ ਜਿਹੜਾ ਪਸ਼ੂ ਪੀਂਦਾ ਉਹ ਰੋਕਣ ਵਾਸਤੇ ਹੈ।
ਹਾਂਜੀ ਹਾਂਜੀ, ਇਹਦਾ ਪ੍ਰਾਈਸ 80 ਰੁਪਏ ਰਹੂਗਾ ਜੀ।
ਇਹਦਾ ਕੀ ਪ੍ਰਾਈਸ ਰਹਿੰਦਾ? 80 ਰੁਪਈਆਂ ਦਾ ਇਹ।
ਹਾਂਜੀ ਹਾਂਜੀ,
ਠੀਕ ਹੈ ਜੀ, ਬਹੁਤ ਹੀ ਵਧੀਆ ਚੀਜ਼ ਹੈ ਇਹ। ਤੇ ਇਹ ਬੁਰਸ਼ ਹੈ ਜਿਹੜੇ ਆਪਣੇ ਕੋਲ, ਕਹਿੰਦੇ ਜੀ ਇਹਨਾਂ ਨੂੰ?
ਆਹ ਬਰਸ਼ ਬਹੁਤ ਵਧੀਆ ਜੀ, ਇਹਨਾਂ ਨੂੰ ਕਰੀ ਕਮ ਕਹਿੰਦੇ ਆ। ਇਹ ਨਵੀਂ ਆਈਟਮ ਆਈ ਹੈ ਜੀ। ਆਹ ਵਾਲ ਹੁੰਦਾ ਜੀ, ਇਹ ਤੇ ਲੱਗ ਜਾਂਦਾ ਹੁੰਦਾ ਜੀ।
ਠੀਕ ਹੈ ਜੀ।
ਇਹ ਪਸ਼ੂਆਂ ਨੂੰ ਨਹਾਉਣ ਵਾਸਤੇ ਹੈ ਜੀ।
ਪਸ਼ੂਆਂ ਨੂੰ ਨਵਾਉਣ ਵਾਸਤੇ ਇੱਥੇ ਪੈਪ ਲੱਗ ਜੂਗੀ ਹਨਾ।
ਇੱਥੇ ਪੈਪ ਲੱਗ ਜੂਗੀ, ਠੀਕ ਆ, ਇੱਥੇ ਐਂ ਕਰਕੇ ਤੇ ਇੱਥੇ ਪੈਪ ਲਾਉ, ਜਿੰਨਾ ਪਾਣੀ ਚਾਹੀਦਾ ਉਹ ਆਈ ਜਾਊਗਾ।
ਹਾਂ, ਇਹ ਹੱਥ ਤੇ ਚੜ।
ਠੀਕ ਹੈ ਜੀ, ਮਤਲਬ ਪਾਣੀ ਦੀ ਵੇਸਟਿੰਗ ਨਹੀਂ ਹੋਊਗੀ ਇਹਨਾਂ ਦੀ,
ਠੀਕ ਹੈ, ਪਾਣੀ ਦੀ ਵੇਸਟਿੰਗ ਵੀ ਨਹੀਂ ਹੁੰਦੀ, ਪਾਣੀ ਦੇ ਨਾਲ ਨਾਲ ਦੀ ਨਾਲ ਹੀ ਉਹ ਸਾਫ਼ ਕਚਰਾ ਸਾਫ਼ ਕਰੀ ਜਾਊਗਾ ਚਮੜੀ ਤੋਂ ਹਨਾ।
ਨਾਲ ਦੀ ਨਾਲ ਆਊਗਾ। ਹਾਂਜੀ, ਇੱਥੇ ਵਾਲ ਲੱਗਿਆ ਹੁੰਦਾ, ਜਦੋਂ ਮਰਜ਼ੀ ਦੀ ਬੰਦ ਕਰ ਸਕਦੇ ਹਾਂ। ਠੀਕ ਹੈ ਜੀ, ਇਹਦਾ ਪ੍ਰਾਈਸ ਆ ਪੂਰਾ ਸੈੱਟ ਦਾ ਜੀ।
ਇਹਨੂੰ ਬੰਦ ਕਰ ਸਕਦੇ ਆ।
ਠੀਕ ਹੈ ਜੀ, 225 ਰੁਪਏ ਰਹੂਗਾ ਜੀ।
225 ਰੁਪਏ ਪੂਰੇ ਸੈੱਟ ਦਾ ਪ੍ਰਾਈਸ ਹੈ। ਤੇ ਇਹ ਕਈ ਵੀਰ ਆਪਣੇ ਕਹਿੰਦੇ ਸਾਡੇ ਇਹ ਘੱਟ ਰੇਟਾਂ 'ਚ ਮਿਲਦਾ, ਐਂ ਮਿਲਦਾ, ਉਹਨਾਂ ਵਾਸਤੇ ਮੈਂ ਦੱਸਦਾ ਇਹ ਜਮਾਂ ਪੋਲੀ ਰਬੜ ਦਾ ਹੈ ਤੇ ਇਹ ਪੂਰੀ ਕੁਆਲਿਟੀ ਵੀ ਹੈ ਇਸ ਚੀਜ਼ ਦੀ।
ਹਾਂਜੀ, ਇਹ ਹਾਂਜੀ।
ਤੁਸੀਂ ਸ਼ੋਪ ਤੇ ਆਓਗੇ ਨਾ, ਫੇਰ ਤੁਹਾਨੂੰ ਪਤਾ ਲੱਗੂਗਾ ਵੀ ਇਹ 200 ਦਾ ਤੇ ਜਿਹੜਾ 100 ਵਾਲਾ ਹੁੰਦਾ ਉਹ 'ਚ ਫਰਕ ਕੀ ਹੁੰਦਾ। 100 ਵਾਲਾ ਵੀ ਇਹਨਾਂ ਕੋਲੇ ਹੈਗਾ, ਉਹ ਤੁਹਾਨੂੰ ਆਪੇ ਪਤਾ ਲੱਗ ਜਾਣਾ। ਉਹਦੇ ਆਹ ਚੀਜ਼ ਬਾਹਲੀ ਕਰੜੀ ਹੁੰਦੀ ਹੈ ਤੇ ਜਿੰਨੀ ਇਹ ਕਰੜੀ ਹੋਊਗੀ ਉਨੀ ਛੇਤੀ ਇਹ ਟੁੱਟ ਜਾਂਦੀ ਹੈ। ਫਿਰ ਜਿਹੜੀ ਚੀਜ਼ ਦੇ ਪੈਸੇ ਲੱਗਦੇ ਉਹਦੀ ਕੁਆਲਿਟੀ ਦਾ ਵੀ ਫਰਕ। ਲਓ ਜੀ, ਅੱਜ ਆਪਾਂ ਸੋਨੀ ਇੰਟਰਪ੍ਰਾਈਜ਼ਸ ਤੇ ਪਹੁੰਚੇ ਸੀਗੇ। ਇਹ ਸਮਾਨ ਆਪਾਂ ਤੁਹਾਨੂੰ ਨਿੱਕਾ ਨਿੱਕਾ ਜਿਹੜਾ ਸਮਾਨ ਹੈ, ਕਿਉਂਕਿ ਇਹ ਸਮਾਨ ਕਈ ਵਾਰੀ ਆਪਾਂ ਨੂੰ ਲੱਭਿਆ ਥਿਆਉਂਦਾ ਨਹੀਂ ਹਨਾ, ਆਪਾਂ ਨੂੰ ਵੱਡਾ ਸਮਾਨ ਤਾਂ ਮਿਲ ਜਾਂਦਾ, ਛੋਟਾ ਸਮਾਨ ਨਹੀਂ ਮਿਲਦਾ। ਤੇ ਆਪਾਂ ਹੋਰ ਵੀਡੀਓ 'ਚ ਤੁਹਾਨੂੰ ਵੱਡਾ ਸਮਾਨ ਵੀ ਦਿਖਾਇਆ ਸੀ, ਮਸ਼ੀਨਾਂ ਵੀ ਦਿਖਾਈਆਂ ਸੀ, ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਛੋਟਾ ਛੋਟਾ ਸਮਾਨ ਦਿਖਾਇਆ ਸੀਗਾ। ਉਹ ਤੁਹਾਨੂੰ ਸਾਰਾ ਸਮਾਨ ਇਸ ਸ਼ੋਪ ਦੇ ਉੱਤੋਂ ਮਿਲ ਜੂਗਾ। ਲੋਕੇਸ਼ਨ ਇਹਨਾਂ ਦੀ ਮੋਗੇ ਦੇ ਵਿੱਚ ਆ, ਬਾਕੀ ਸਕਰੀਨ ਦੇ ਉੱਤੇ ਨੰਬਰ ਦਿੱਤੇ ਹੋਏ ਆ। ਜੇ ਕਿਸੇ ਵੀਰ ਨੇ ਸਮਾਨ ਖਰੀਦਣਾ ਹੋਵੇ ਜਾਂ ਘਰੇ ਬੈਠੇ ਨੇ ਮੰਗਵਾਉਣਾ ਹੋਵੇ, ਉਹ ਇਹਨਾਂ ਤੋਂ ਮੰਗਵਾ ਸਕਦਾ। ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਆਪਣੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।